ਇਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਬਿਨਾਂ ਕਿਸੇ ਚੋਣ ਦੇ ਨਿਸ਼ਾਨ ਤੋਂ ਇਲੈਕਸ਼ਨਾਂ ਲੜੀਆਂ ਗਈਆਂ। ਲੋਕਾਂ ਨੂੰ ਪ੍ਰੇਰਿਤ ਕੀਤਾ ਗਿਆ ਕਿ ਤੁਸੀਂ ਪਿੰਡ, ਕਿਉਂਕਿ ਪਿੰਡ ਦੀ ਜਿਹੜੀ ਪੰਚਾਇਤ ਹੈ ਉਹ ਲੋਕਤੰਤਰ ਦਾ ਥੰਮ੍ਹ ਹੈ। ਸਾਰੀ ਜਿਹੜੀ ਦੇਸ਼ ਦੀ ਸਿਆਸਤ ਦਾ, ਦੇਸ਼ ਦੀ ਤਰੱਕੀ 'ਚ ਜਿਹੜਾ ਯੋਗਦਾਨ ਪੰਚਾਇਤਾਂ ਪਾ ਸਕਦੀਆਂ, ਉਹ ਕੋਈ ਹੋਰ ਨਹੀਂ ਪਾ ਸਕਦਾ, ਕਿਉਂਕਿ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨੂੰ ਪਤਾ ਹੈ ਕਿ ਇੱਥੇ ਸਾਨੂੰ ਕਿਹੜੀ ਚੀਜ਼ ਦੀ ਵਿਕਾਸ ਦੀ ਲੋੜ ਆ, ਕਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਸਾਡਾ ਕੰਮ ਕਰ ਸਕਦੇ ਨੇ। ਇਸ ਕਰਕੇ ਉੱਪਰ ਦੀਆਂ ਜਿਹੜੇ ਸੈਂਟਰ ਦੀਆਂ ਸਕੀਮਾਂ ਨੂੰ ਇੰਪਲੀਮੈਂਟ ਕਰਨ ਲਈ ਆਮ ਜਿਹੜੇ ਲੋਕ ਨੇ, ਪੇਂਡੂ ਲੋਕ ਨੇ, ਜਿਹੜੇ ਪਿੰਡਾਂ ਦੇ ਵਸਨੀਕ ਨੇ, ਉਹੀ ਜਿਹੜੇ ਚੁਣੇ ਹੋਏ ਲੋਕਾਂ 'ਚ ਵਿਸ਼ਵਾਸ ਕਰਕੇ ਉਹਨਾਂ ਨੂੰ ਇੰਪਲੀਮੈਂਟ ਕਰਾ ਸਕਦੇ ਨੇ। ਇਸ ਕਰਕੇ ਜੇ ਦੇਸ਼ ਖੁਸ਼ਹਾਲ ਬਣਾਉਣਾ, ਪੰਜਾਬ ਖੁਸ਼ਹਾਲ ਬਣਾਉਣਾ, ਕਿ ਜਿਹੜੇ ਚੰਗੀ ਸੋਚ ਵਾਲੇ ਜਿਹੜੇ ਪੰਚ ਸਰਪੰਚ ਹੋਣਗੇ, ਉਹ ਉਹਨਾਂ ਨੂੰ ਚੁਣਨ ਲਈ ਜਿਹੜੇ ਸਰਬਸੰਮਤੀ ਬਹੁਤ ਜ਼ਰੂਰੀ ਸੀ। ਬਿਨਾਂ ਕਿਸੇ ਪਾਰਟੀ ਦੇ ਧੜੇਬਾਜ਼ੀ ਤੋਂ ਉੱਠ ਕੇ ਉਹਨਾਂ ਨੂੰ ਚੁਣਿਆ ਜਾਂਦਾ ਜਾਂ ਉਹ ਇਲੈਕਸ਼ਨ ਲੜਦੇ, ਉਹ ਚੁਣੇ ਜਾਂਦੇ। ਉਸੇ ਸੰਦਰਭ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਉਹ ਲੋਕਾਂ ਨੂੰ ਹੋਕਾ ਦਿੱਤਾ ਕਿ ਤੁਸੀਂ ਬਿਨਾਂ ਕਿਸੇ ਚੋਣ ਨਿਸ਼ਾਨ ਤੋਂ ਲੜੋ। ਉਹ ਲੋਕਾਂ ਨੇ ਚੋਣਾਂ ਲੜੀਆਂ, ਆਪਸ ਵਿੱਚ ਸਹਿਮਤੀ ਨਾਲ ਇੱਕ ਦੂਜੇ ਦੀ ਜਾਣੀ ਨੂੰ ਜਿਹੜਾ ਮੈਂਬਰ ਬਣਾਇਆ ਔਰ ਉਹਨਾਂ ਨੂੰ ਅੱਜ ਸਹੁੰ ਚੁਕਾਈ ਜਾਂਦੀ। ਮੈਂ ਸਾਰਿਆਂ ਤੋਂ ਆਸ ਕਰਦਾ ਕਿ ਲੋਕ ਜਿਹੜੇ ਚੁਣੇ ਹੋਏ ਪੰਚਾਇਤ ਹੈ, ਪਿੰਡਾਂ ਦੀਆਂ ਜਿਹੜੇ ਵਿਕਾਸ ਦੇ ਕੰਮ ਜਿਹੜੇ ਬਹੁਤ ਹੀ ਆਪਣੀ ਸਮਝ ਨਾਲ ਕਰਨਗੇ ਔਰ ਬਿਨਾਂ ਕਿਸੇ ਕਰਪਸ਼ਨ ਜਿਸ ਤਰ੍ਹਾਂ ਪਹਿਲਾਂ ਹੁੰਦੀ ਰਹੀ, ਉਹ ਤੋਂ ਉੱਚੇ ਉੱਠ ਕੇ ਲੋਕ ਇੱਕ ਦੂਜੇ ਦੇ ਵਿੱਚ ਭੇਦਭਾਵ ਤੋਂ ਉੱਚੇ ਉੱਠ ਕੇ ਲੋਕ ਪਿੰਡ ਦੇ ਵਿਕਾਸ ਲਈ ਜਿਹੜਾ ਯੋਗਦਾਨ ਦੇਣਗੇ।